ਤੁਹਾਡੇ ਘਰਾਂ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਤੁਹਾਡੇ ਚਾਚੇ ਤਾਏ ਭੈਣ ਭਰਾ ਅੱਗੇ ਜਾ ਕੇ ਤੁਹਾਡੇ ਭਤੀਜਾ ਨੇ ਭਣ ਜਾਣੇ ਵੀ ਜਿਹੜੀ ਹਰੀ ਹੈ ਸਾਹਮਣਾ ਇੱਥੇ ਮਰੇ ਬਹੁਤ ਵੱਡੀ ਗੰਟੀ ਦੇ ਵਿਚ ਜਿਹੜੇ ਪਰਸਾਂ ਆਏ ਵੀਰ ਦੇ ਸਾਡੇ ਨਾਮਾਂ ਬਣਾ ਦੇ ਨਾਲ ਨੇ ਦੇਖ ਸਤਾ ਹੋ ਸਿੱਧੇ ਦਾਤ ਕਰ ਸਵਰਧਨ ਨਹੀਂ ਕਰਦੇ ਪਰ ਸਾਨੂੰ ਪਤਾ ਵੀ ਪੰਜਾਹਾਂ ਨਾਲ ਲੱਗੜੀਆਂ ਨੇ ਪੰਜਾਹਾਂ ਨਾਲ ਲੱਗੜੀਆਂ ਆਪਣਾ ਦਿਹਾੜਾ ਇਹਨਾਂ ਚੜਾਈ ਹੋ ਰਹੀਆਂ ਚਾਹੇ ਉਹ ਬੱਚਾ ਜਵੇ ਚਾਹੇ ਉਹ ਯਾਰ ਜਵਾਨ ਹੈ ਇੱਥੇ ਆਪਣੇ ਅਗਲੇ ਵੀਰ ਜਿਨ੍ਹਾਂ ਦੀ ਸ਼ਹੀਦ ਹੋਇਆ ਸਭ ਤੋਂ ਘੜੀਆਂ ਗੱਲ ਉਹਨਾਂ ਨੂੰ ਇਹਨਾਂ ਨੇ ਮਤਲਬ ਸ਼ਹੀਦਾਂ ਦਾ ਦਰਜਾ ਦਿੱਤਾ ਜਿਹੜੇ ਸਭ ਤੋਂ ਇੱਕ ਸਰਨਾਮਾ ਨਾਲ ਹੋ ਸਕਦੀ ਆਪਣੇ ਮਤਲਬ ਸੁਣਾਉਣ ਦੇ ਲਈ ஓ அவருக்கு நீங்க எதாவது ஒரு பட்டம் வரை பண்ணிக்கிட்டு இருக்கீங்க. <Overlap/> ਏ ਜਿਹੜਾ ਬੰਦਾ ਆਪਰਾ ਇੱਥੇ ਹਾਲ ਸੁਬਸਲਾ ਉਹਨੂੰ ਘਰ ਬੰਨਣਾ ਪਾਉਣਾ ਉਹ ਆਪਾਂ ਨੂੰ ਜਿਹੜੀ ਹੁਦਿਆਮਾ ਦੀ ਪਾਟੀ ਵਾਲੇ ਇਹਨਾਂ ਜਿਵੇਂ ਇੱਕ ਫਟਾਫਟ ਆਪਾਂ ਤਾਂ ਸੋਚੇ ਸਨ ਕਿ ਲਗਾਤਾਰ ਬਸ ਲੋ ਪਿਗੜੀ ਆਮ ਆਮੀ ਪਾਟੀ ਆਮ ਇਨਸਾਨ ਆ ਪਰ ਆਮ ਨਹੀਂ ਉਹ ਖਾਸ ਮਲਾਦੀ ਨੂੰ ਉਹਨੇ ਇੰਨੀ ਹੈ ਦਾਦਾ ਮਤਲਬ ਮੀਡੀਆ ਦਿੱਤਾ ਪਰ ਉਹ ਮੀਡੀਆ ਦੇ ਪੱਜਾਂ ਮੀਡੀਆ ਕੋਸਟ ਮੰਗਦੀ ਜਾਂਦੀ ਆ ਆਪ ਦੀ ਜਗ੍ਹਾ ਕਿਤੇ ਹੋਰ ਮੰਦਿਆਂ ਨੂੰ ਸਾਡਾ ਨਾਮ ਉਹ ਹੱਥ ਛੋੜਦੇ ਐਰੇ ਤਾਂ ਨਹੀਂ ਮੀਡੀਆ ਤੋਂ ਅੱਗੇ ਪਾੜੇ ਉਹ